ਸਤਿ ਸ਼੍ਰੀ ਅਕਾਲ, ਤੁਸੀਂ Ajit Web T V ਦੇਖ ਰਹੇ ਹੋ। Art Council Punjab ਨੇ ਬੀਤੇ ਕੱਲ ਪ੍ਰਸਿੱਧ ਚਿੱਤਰਕਾਰ, ਕਵੀ ਤੇ ਸਾਹਿਤਕਾਰ Swaranjit Savi ਨੂੰ ਪੰਜਾਬ Art Council ਦਾ Chairman ਨਿਯੁਕਤ ਕੀਤਾ ਹੈ। ਔਰ ਤੁਹਾਨੂੰ ਦੱਸ ਦਈਏ ਕਿ Swaranjit Savi ਜਿਹੜੇ ਕਿ ਜਿਨ੍ਹਾਂ ਦਾ ਪਿਛੋਕੜ Jagraon ਦੀ ਧਰਤੀ ਦੇ ਨਾਲ ਜੁੜਿਆ ਹੋਇਆ ਹੈ, ਔਰ ਇਸ ਵਕਤ ਅਸੀਂ ਮਹੱਲਾ ਪੋਨਾ ਅਗਵਾੜ ਦੇ ਵਿੱਚ ਖੜੇ ਹਾਂ ਔਰ ਇਸ ਵਕਤ ਅਸੀਂ ਉਸ ਜਗ੍ਹਾ ਤੇ ਖੜੇ ਹਾਂ ਜਿਹੜਾ ਕਿ Swaranjit Savi ਦਾ ਪੁਰਾਣਾ ਘਰ ਹੁੰਦਾ ਸੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਇਸ ਘਰ ਦੇ ਵਿੱਚ Swaranjit Savi ਜੀ ਨੇ ਆਪਣਾ ਜਿਹੜਾ ਬਚਪਨ ਗੁਜ਼ਾਰਿਆ ਤੇ ਹਾਲੇ ਵੀ ਉਹਨਾਂ ਕੋਲੇ ਇਹ ਘਰ ਮੌਜੂਦ ਹੈ, ਭਾਵੇਂ ਉਹ ਇੱਥੇ ਰਹਿੰਦੇ ਨਹੀਂ ਹੈ, ਲੁਧਿਆਣਾ ਉਹਨਾਂ ਨੇ ਜਿਹੜਾ ਆਪਣਾ ਨਿਵਾਸ ਕੀਤਾ ਹੋਇਆ। ਔਰ ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਦੇਖ ਰੇਖ ਵਾਸਤੇ ਇੱਕ ਪਰਿਵਾਰ ਆ ਜਿਹੜਾ ਉਹਨੂੰ ਦੇਖ ਰੇਖ ਦੀ ਜਿਹੜਾ ਸੰਭਾਲੀ ਹੋਈ ਹੈ। ਔਰ ਤੁਹਾਨੂੰ ਮੈਂ ਦਿਖਾਵਾਂਗਾ ਅੱਗੇ ਅੰਦਰ ਆ ਕੇ ਤੇ ਅੱਗੇ ਘਰ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਕਿ Swaranjit Savi ਜਿਹੜੇ ਕਿ Art Council Punjab ਦੇ Chairman ਨਿਯੁਕਤ ਕੀਤੇ ਗਏ ਆ, ਕਿ ਉਹ ਇਸ ਘਰ ਦੇ ਵਿੱਚ ਜਿਹੜੇ ਆ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ ਤੇ ਪੰਜਵੀਂ ਜਮਾਤ ਤੋਂ ਬਾਅਦ ਪੰਜਵੀਂ ਜਮਾਤ ਤੱਕ ਇੱਥੇ ਹੱਸੇ ਖੇਡੇ। ਦਸ ਸਾਲ ਦੀ ਉਮਰ ਦੇ ਵਿੱਚ ਉਹ ਲੁਧਿਆਣਾ ਚਲੇ ਗਏ ਸੀਗੇ ਔਰ ਇਹ ਉਹ ਥਾਂ ਜਿੱਥੇ ਬੈਠ ਕੇ ਉਹਨਾਂ ਨੇ ਕਿਸੇ ਵੇਲੇ ਇੱਕ ਵੱਡੇ ਚਿੱਤਰਕਾਰ, ਇੱਕ ਵੱਡਾ ਕਵੀ, ਇੱਕ ਵੱਡਾ ਸਾਹਿਤਕਾਰ ਬਣਨ ਦਾ ਸੁਪਨਾ ਲਿਆ ਸੀ। ਔਰ ਕੱਲ ਜਦੋਂ ਉਹਨਾਂ ਨੂੰ Art Council Punjab ਦੇ Chairman ਨਿਯੁਕਤ ਕਰਨ ਦੀ ਜਿਹੜੀ ਖਬਰ ਹੈ ਉਹ ਆ ਜਾਂਦੀ ਹੈ, ਤਾਂ ਉਸ ਤੋਂ ਬਾਅਦ ਹੀ Jagraon ਸ਼ਹਿਰ ਵਾਸੀਆਂ ਦੇ ਵਿੱਚ ਖੁਸ਼ੀ ਦੀ ਜਿਹੜੀ ਹੈ ਉਹ ਲਹਿਰ ਦੌੜ ਜਾਂਦੀ ਹੈ ਔਰ ਸਾਹਿਤਕ ਹਲਕਿਆਂ ਦੇ ਵਿੱਚ ਇੱਕ ਦੂਸਰੇ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਰਹਿੰਦਾ ਹੈ। ਇਸ ਘਰ ਦੇ ਵਿੱਚ ਜਦੋਂ ਉਹਨਾਂ ਨੇ ਪਹਿਲੀ ਵਾਰ ਅੱਖ ਖੋਲੀ ਤਾਂ ਉਸ ਵੇਲੇ ਹੀ ਇਸ ਵਿਹੜੇ ਦੇ ਵਿੱਚ, ਤੇ ਅੱਜ ਕੁਝ ਵਿਹੜਾ ਜਿਹੜਾ ਤੁਸੀਂ ਦੇਖ ਸਕਦੇ ਹੋ ਪੱਕਾ ਵੀ ਹੈ, ਤੇ ਉਸ ਵੇਲੇ ਇਸ ਕੱਚੇ ਵਿਹੜੇ ਦੇ ਵਿੱਚ ਕਿਤੇ ਬੈਠ ਕੇ ਉਹਨਾਂ ਨੇ ਕਿਤੇ ਚਾਰ ਅੱਖਰ ਵਾਹੇ ਹੋਣਗੇ ਤੇ ਉਹਦੇ ਉੱਪਰ ਜਿਸ ਤਰ੍ਹਾਂ ਆਪਾਂ ਦੇਖਦੇ ਹੁੰਦੇ ਆ ਕਿ ਬਚਪਨ ਦੇ ਵਿੱਚ ਹੱਥੀਂ ਲਕੀਰਾਂ ਵਾਹ ਵਾਹ ਕੇ ਉਸ ਤਰ੍ਹਾਂ ਦੀ ਉਹਨਾਂ ਨੇ ਹੱਥੀਂ ਪੇਂਟਿੰਗ ਤਿਆਰ ਕੀਤੀ ਹੋਏਗੀ ਔਰ ਉਹ ਸੁਪਨੇ ਲਏ ਹੋਣਗੇ ਕਿ ਮੈਂ ਇੱਕ ਵੱਡਾ ਚਿੱਤਰਕਾਰ ਬਣਨਾ। ਔਰ ਇਹ ਘਰ ਜਿਹੜਾ ਆ ਇਸ ਵੇਲੇ ਜਿਸ ਇਸ ਵੇਲੇ ਘਰ ਦੀ ਜਿਹੜੀ ਹਾਲਤ ਆ ਭਾਵੇਂ ਕਿ ਉਹ ਬਹੁਤੀ ਵਧੀਆ ਨਹੀਂ ਹੈ, ਪਰ ਇਸ ਘਰ ਦੇ ਵਿੱਚ ਉਹ ਭਾਵੇਂ ਉਹਨਾਂ ਦੇ ਪਰਿਵਾਰ ਦਾ ਕੋਈ ਰਹਿੰਦਾ ਨਹੀਂ ਹੈ, ਪਰ ਹਜੇ ਵੀ ਇਹ ਘਰ ਜਿਹੜਾ ਉਹਨਾਂ ਦੇ ਪਰਿਵਾਰ ਕੋਲ ਹੀ ਆ, ਉਹਨਾਂ ਨੇ ਵੇਚਿਆ ਨਹੀਂ ਤੇ Jagraon ਦੇ ਨਾਲ ਆਪਣਾ ਰਿਸ਼ਤਾ ਜਿਹੜਾ ਕਾਇਮ ਔਰ ਦਾਇਮ ਰੱਖਿਆ। ਤੇ ਜਦੋਂ ਤੋਂ ਉਹਨਾਂ ਨੂੰ Art Council ਦੇ Chairman ਨਿਯੁਕਤ ਕੀਤੇ ਜਾਣ ਦੀ ਖਬਰ ਜਿਹੜੀ ਜਨਤਕ ਹੁੰਦੀ ਹੈ ਤਾਂ ਉਦੋਂ ਤੋਂ ਹੀ Jagraon ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਸਾਹਿਤਕਾਰਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ। ਸਵਾਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਸਭ ਤੋਂ ਪਹਿਲਾਂ Swaranjit Savi ਦੀ ਜ਼ਬਾਨੀ ਜਾਣਦੇ ਹਾਂ ਕਿ ਉਹ ਇਸ ਅਹੁਦੇ ਦੇ ਉੱਤੇ ਤਾਇਨਾਤ ਹੋ ਕੇ ਕੀ ਮਹਿਸੂਸ ਕਰਦੇ ਨੇ।
ਪੰਜਾਬ Art Council ਦੀ ਅ, ਨਿਯੁਕਤੀ ਮਾਨ ਸਾਹਿਬ ਵੱਲੋਂ ਕੀਤੀ ਗਈ ਹੈ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਤੇ ਨਾਲ ਨਾਲ ਮੇਰੇ ਕੋਲੇ ਪਾਤਰ ਸਾਹਿਬ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਭਰਾ ਕੰਮ ਆ। ਬਹੁਤ ਸੁਪਨੇ ਨੇ ਜਿਹੜੇ ਪਾਤਰ ਸਾਹਿਬ ਛੱਡ ਗਏ ਨੇ, ਜਿਨ੍ਹਾਂ ਨੂੰ ਮੈਂ ਪੂਰਾ ਕਰਨਾ, ਜਿਹਦੇ ਵਿੱਚ ਪੰਜਾਬੀ ਭਾਸ਼ਾ ਦਾ ਜੈਮਨਾਈ ਪ੍ਰੋ ਤੇ ਨਾ ਆਉਣਾ ਇੱਕ ਵੱਡਾ ਮਸਲਾ, ਜਿਹਨੂੰ ਅਸੀਂ ਪੂਰਾ ਕਰਨਾ। ਉਸ ਤੋਂ ਬਾਅਦ ਅਸੀਂ ਪਾਤਰ ਸਾਹਿਬ ਦੇ ਨਾਂ ਤੇ ਇੱਕ ਆਰਟ ਕਾਊਂਸ ਮਤਲਬ ਆਰਟ ਸੈਂਟਰ ਬਣਾਉਣਾ, ਉਹ ਵੀ ਇੱਕ ਬਹੁਤ ਵੱਡਾ ਸੁਪਨਾ ਜਿਨ੍ਹਾਂ ਨੂੰ ਮੈਂ ਪੂਰਾ ਕਰਨਾ। ਤੇ ਇਹਦੇ ਨਾਲ ਮੈਨੂੰ ਅਹ, ਮੇਰੇ ਪਿੰਡ ਦੇ ਲੋਕ, ਮੇਰੇ Jagraon ਦੇ ਗਰਾਈਂ, ਮੇਰੇ ਨਾਨਕਿਆਂ ਦੇ ਸਾਰੇ ਲੋਕ ਬਹੁਤ ਖੁਸ਼ ਨੇ ਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਦੱਸਦਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਆ ਜਿਨ੍ਹਾਂ ਉਹਨਾਂ ਦੀ ਵੀ ਮੈਨੂੰ ਲੋੜ ਪੈ ਗਈ ਤੇ ਮੈਂ ਉਹਨਾਂ ਤੋਂ ਬਹੁਤ ਪਿਆਰ ਦੇ ਨਾਲ ਨਾਲ ਬਹੁਤ ਊਰਜਾ ਦੀ ਤਵੱਕੋ ਕਰਦਾ। ਬਹੁਤ ਬਹੁਤ ਧੰਨਵਾਦ। ਬੰਦ ਕਰ।
ਜਿਹੜਾ Swaranjit Savi Savi ਹੈ, ਉਹ ਸਾਡੇ ਇਸ ਗਰਾਂ ਦਾ, Jagraon ਦੇ ਰਹਿਣ ਵਾਲਾ ਮੂਲ ਤੌਰ ਤੇ, ਮਗਰੋਂ ਇਹ ਜਾ ਕੇ ਲੁਧਿਆਣੇ ਵਸ ਗਿਆ ਔਰ ਇਹਨੇ ਚੌਦਾਂ ਕਵਿਤਾ ਦੀਆਂ ਕਿਤਾਬਾਂ ਲਿਖੀਆਂ ਔਰ ਇਸ ਨੇ ਕਹਾਣੀ ਸੰਗ੍ਰਹਿ ਵੀ Savi ਨੇ ਲਿਖੇ ਹੈ ਔਰ ਬਹੁਤ ਵਧਾਵੀ ਹੈ। ਵਿਆਖਿਆਵਾਂ ਵੀ ਇਹਨੇ ਲਿਖੀਆਂ, ਸਮੀਖਿਆ ਵੀ ਲਿਖੀ ਹੈ। ਔਰ ਆਰਟ ਪੱਖੋਂ ਜੇ ਇਹਨੂੰ ਲਈਏ, ਨਹੀਂ ਪੱਖੋਂ ਜੇ ਲਈਏ ਤਾਂ ਇਸ ਨੇ ਮਨੁੱਖ ਦੀਆਂ ਉਹ ਲੁਕੀਆਂ ਹੋਈਆਂ ਸਮੱਸਿਆਵਾਂ ਤੇ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਉਹਦੇ ਆਰਟ ਦੇ ਵਿੱਚ। ਇਕੱਲੇ ਮਨੁੱਖ ਦੀਆਂ ਨਹੀਂ, ਜਿਹੜੀ ਪ੍ਰਕਿਰਤੀ ਹੈ, ਉਹ ਫੁੱਲਾਂ ਦੇ ਰੰਗਾਂ ਦੇ ਜਿਹੜੇ ਅਰਥ ਨਿਕਲਦੇ ਆ, ਫੁੱਲਾਂ ਦੇ ਰੰਗਾਂ ਦੀ ਜਿਹੜੀ ਗੱਲਬਾਤ ਹੈ ਔਰ ਫੁੱਲ ਜਿਹੜੇ ਸਾਨੂੰ ਬੁਲਾਉਂਦੇ ਆ, ਹਰਿਆਵਲ ਸਾਨੂੰ ਬੁਲਾਉਂਦੀ ਆ, ਰੁੱਖ ਬੁਲਾਉਂਦੇ ਆ, ਪਹਾੜ ਹੈ, ਝਰਨੇ ਹੈ, ਝੀਲਾਂ, ਉਹਨਾਂ ਦੀ ਗੱਲ ਕੀਤੀ ਹੈ। ਇਹਨਾਂ ਦੀ ਤੁਸੀਂ ਇੱਕ ਕਲਾਕ੍ਰਿਤੀ ਦੇਖ ਲਓ, ਭਾਵੇਂ ਉਹ ਮਨੁੱਖ ਤੇ ਔਰਤ ਦੀ ਗੱਲ ਹੈ, ਉਹਦੇ ਵਿੱਚ ਇੱਕ ਉਸਾਰੂ ਸੋਚ ਦਾ ਪ੍ਰਗਟਾਵਾ ਹੁੰਦਾ ਇਹਦੀ ਕਲਾ ਦੇ ਵਿੱਚ। ਔਰ ਜਿਹੜਾ ਸੋਚ ਦਾ ਪ੍ਰਗਟਾਵਾ ਮਨੁੱਖ ਨੂੰ ਚੰਗਾ ਬਣਾਉਣ ਦੀ ਜੁਗਤ ਦੱਸਦਾ ਔਰ ਜੁਗਾੜ ਵੀ ਦੱਸਦਾ ਵੀ ਇਸ ਤਰ੍ਹਾਂ ਹੋ ਸਕਦਾ। ਇਹ ਜਿਹੜੀ ਆਰਟ ਹੈ, ਇਹ ਪ੍ਰਤੱਖ ਤੌਰ ਤੇ ਉਹ ਮਨੁੱਖ ਜਾਂ ਪੰਛੀਆਂ ਦੇ ਜਾਂ ਰੁੱਖਾਂ ਦੇ ਹੂਬਹੂ ਪ੍ਰਾਕਿਰਤਿਕ ਚਰਿੱਤਰ ਨਹੀਂ ਦਿੰਦੇ, ਪ੍ਰਾਕਿਰਤਿਕ ਉਹਨਾਂ ਦਾ ਮੁਹਾਂਦਰਾ ਨਹੀਂ ਦਿਸਦਾ। ਉਹਦੇ ਪਿੱਛੇ ਉਹਦੇ ਰੰਗਾਂ ਦੇ ਅਰਥ ਹੈ ਤੇ ਉਹਦੀ ਜਿਹੜੀ ਵਹਾਅ ਹੈ, ਮੁਸਰਤ ਹੈ ਉਹਦੇ ਆਰਟ ਦੇ ਵਿੱਚ, ਉਹਦੇ ਬੜੇ ਮਾਅਨੇ ਰੱਖਦੇ ਆ। ਅਸੀਂ ਉਹ ਭਾਵੇਂ ਛੋਟੀ ਕ੍ਰਿਤੀ ਹੈ, ਭਾਵੇਂ ਵੱਡੀ ਹੈ, ਉਹਦੇ ਵਿੱਚ ਉਹ ਵਿਆਖਿਆ ਨੂੰ ਪ੍ਰਗਟ ਕਰਦਾ।
ਅਸੀਂ ਜਿੰਨਾ ਵੇਖਾਂਗੇ ਉਹਦੀ ਜਿਵੇਂ ਕਵਿਤਾ, ਉਵੇਂ ਹੀ ਜਿਹੜਾ ਆਰਟ ਹੈ ਬਹੁ ਬਿੰਬੀ ਹੈ। ਤੁਸੀਂ ਆਪਦੇ ਮੇਚ ਦੇ ਅਰਥ ਉਹਦੀ ਕਵਿਤਾ ਤੋਂ, ਉਹਦੀ ਕਲਾ ਤੋਂ ਕੱਢ ਸਕਦੇ ਆ। ਔਰ ਬਹੁਤ ਕਮਾਲ ਦਾ ਕਵੀ ਹੈ ਔਰ ਬਹੁਤ ਕਮਾਲ ਦਾ ਇੱਕ ਆਰਟਿਸਟ, ਪੇਂਟਰ ਹੈ, ਕਲਾਕਾਰ ਹੈ। ਔਰ ਇੱਕ ਉਹਦੇ 'ਚ ਇੱਕ ਉਹ ਜਿਹੜੀ ਹੋਰ ਸਿਫਤ ਹੈ, ਉਹ ਇੱਕ ਰਿਜ਼ਰਵ ਨੇਚਰ ਦਾ ਬੰਦਾ ਹੈ। ਉਹਦੇ ਵਿੱਚ ਆਕੜ ਸ਼ਾਕੜ ਨਹੀਂ, ਵਖਰੇਵਾਂ ਨਹੀਂ, ਲੋਕਾਂ ਨਾਲੋਂ ਉਹ ਕੋਈ ਡਿਸਟੈਂਸ ਨਹੀਂ ਰੱਖਦਾ। ਹਾਂਜੀ, ਜੋ Swaranjit Savi ਨੂੰ ਸਮਾਜ ਨੇ Chairman Punjab Art Council ਬਣਾਇਆ, ਉਹ ਬੜੀ ਅੱਛੀ ਗੱਲ ਹੈ। ਮੈਨੂੰ ਆਸ ਨਹੀਂ, ਮੈਂ ਇਹਦੀ ਵਿਦਵਤਾ, ਇਹਦੇ ਵਿਅਕਤੀਤਾ, ਗੁਣਤਾ ਤੋਂ ਵਾਕਫ ਹਾਂ। ਮੈਨੂੰ ਵਿਸ਼ਵਾਸ ਹੈ ਕਿ ਇਹ ਆਪਦੀ ਮਾਤ ਭਾਸ਼ਾ, ਪੰਜਾਬੀ ਸੱਭਿਆਚਾਰ ਔਰ ਗੁਰਮੁਖੀ ਲਿਪੀ ਔਰ ਜੋ ਸਾਡੀ ਸਥਾਨਕ ਗੁਣਤਾ ਹੈ, ਪਿਆਰ ਹੈ, ਆਪਸੀ ਸਾਂਝਾਂ ਨੇ, ਉਹਨਾਂ ਨੂੰ ਕਾਇਮ ਰੱਖੂ।